ਕਜੀ ਸ਼ੁਰੂ ਹਾਂਜੀ ਸਰ ਬਾਦੂ ਕੀ ਮਸਲਾ ਜੇ ਟੈਂਕੀ ਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਸਰਪੰਚ ਭਗਵੰਤ ਸਿੰਘ ਗram ਪੰਚਾਇਤ ਪੂਰੋਵਾਰ ਰਹੀਆਂ ਸ੍ਰੀਮਾਨ ਜੀ ਆ ਸਾਡੇ ਪਿੰਡ ਚ ਨਾ ਵਾਟਰ ਸਪਲਾਈ ਟੈਂਕੀ ਦਾ ਕੰਟੈਕਟ ਆਇਆ ਸੀ ਜੋ ਕਿ ਠੇਕੇਦਾਰ ਬਹੁਤ ਹੀ ਮਾਰਕਿਟਿੰਗ ਦਾ ਕੰਮ ਕਰ ਰਿਹਾ ਮਤਲਬ ਆ ਜਿਹੜੀ ਸਾਈਡ ਤੇ ਬਾਉਂਡਰੀ ਵਾਲ ਕਰਨਾ ਇਹ ਪੁਰਾਣੇ ਚੈਨਲ ਇਥੋਂ ਪੁੱਟ ਕੇ ਇਹਨਾਂ ਦੇ ਦੁਆਰੇ ਕੋਈ ਮਟੀਰੀਅਲ ਨਹੀਂ ਪਾ ਰਿਹਾ ਜਦ ਕਿ ਇਹਦੀ ਨਵੀਂ ਪਾਸ ਹੈ ਉਹੇ ਲਾ ਕੇ ਇਹ ਇੰਨੀ ਹੈ ਕਿ ਹਵਾ ਦੇ ਵਿੱਚ ਆਪੇ ਡਿੱਗ ਪੈਂਦੀ ਆ ਜੇ ਉਹਨੂੰ ਕਹੀਏ ਵੀ ਇਹਨਾਂ ਦੇ ਦੁਆਲੇ ਮਾਲ ਪਾਲ ਆ ਜਾਂ ਕੁਝ ਕਰਨ ਦਾ ਮੈਂ ਨਹੀਂ ਕਰਨਾ ਆ ਜੋ ਟੂਟੀਆਂ ਲਾਈਆਂ ਨੇ ਪਿੰਡ ਦੇ ਵਿੱਚ ਕੁਛ ਇਹਨੂੰ ਜਦੋਂ ਇੱਕ ਵਾਰੀ ਕੱਸੋ ਤੇ ਦੂਜੀ ਵਾਰੀ ਖੋਲੋ ਤੇ ਵਿੱਚ ਪਾਣੀ ਨਹੀਂ ਆਉਂਦਾ ਜਿੰਨੇ ਵੀ ਪਿੰਡ ਚ ਕਨੈਕਸ਼ਨ ਹੋਏ ਲੋਕਾਂ ਨੇ ਆਪਣੀਆਂ ਟੂਟੀਆਂ ਲਿਆ ਕੇ ਲਾਈਆਂ ਇਹਨੂੰ ਕਿਹਾ ਵੀ ਭਾਈ ਤੂੰ ਟੂਟੀ ਬਹੁਤ ਮਾਰੀ ਕੁਆਲਟੀ ਦੀ ਲਾ ਰਿਆਂ ਨੂੰ ਚੰਗੀ ਕਰ ਆਂਦਾ ਬਸ ਜੋ ਲੱਗੀਆਂ ਲੱਗੀਆਂ ਇਹ 26 ਲੱਖ 6900 66 ਰੁਪਏ ਦਾ ਪੈਕੇਜ ਜੋ ਸ੍ਰੀ ਰਮਨ ਬੈਲ ਸਾਡੇ ਹਲਕਾ ਚਾਰਜ ਨੇ ਪਿੰਡ ਪੂਰਵਰਾਇਆਂ ਵਾਸਤੇ ਪਾਸ ਕਰਾਇਆ ਸੀ ਉਹ ਇਸ ਠੇਕੇਦਾਰ ਨੇ ਉਸ ਨੂੰ ਪੂਰਾ ਰਫਾ ਦਫਾ ਕਰਨ ਦੀ ਕੋਸ਼ਿਸ਼ ਕਰ ਰਿਹਾ ਐ ਅੱਗੋਂ ਇਹ ਚੈਲੰਜ ਕਰਦਾ ਹਨ ਵੀ ਤੁਹਾਡਾ ਕਿੱਥੇ 2000 ਲੱਗਦਾ ਲਾ ਲੋ ਸਾਡੀ ਪ੍ਰਸ਼ਾਸਨ ਅਗੇ ਬੇਨਤੀ ਆ ਕਿ ਇਹ ਸਰਕਾਰ ਦਾ ਇੱਕ ਇੱਕ ਪੈਸਾ ਚੰਗੇ ਤਰੀਕੇ ਨਾਲ ਲੱਗੇ ਇਹਦੀ ਦੁਰਵਰਤੋਂ ਨਾ ਹੋਏ ਤੋਂ ਇਹ ਜਿਹੜਾ ਕੰਮ ਹੋਇਆ ਇਹਨੂੰ ਵੇਖਿਆ ਜਾਏ ਮਟੀਰੀਅਲ ਬਹੁਤ ਮਾਰਿਕ ਕੁਆਲਿਟੀ ਦਾ ਲਾਇਆ ਵੇਖੋ ਰੇਤੇ ਦੇ ਵਿੱਚ ਮਿੱਟੀ ਤੁਰੀ ਫਰੰਡ ਹੈਗੀ ਆ ਹਰ ਇੱਕਥੋਂ ਰੇਤਾ ਲਾਇਆ ਹੈ ਆਖਿਆ ਹਸ ਨਹੀਂ ਕਰਦਾ ਤੇ ਇਹ ਸਰਕਾਰ ਕੇ ਬੇਨਤੀ ਹਾਂ ਦੀ ਵੀ ਇਹ ਚੰਗੀ ਤਰ੍ਹਾਂ ਕੰਮ ਕੀਤਾ ਜਾ ਜਾ ਕਿਉਂਕਿ ਉਹ ਸਰਕਾਰ ਦਾ ਪੈਹਾ ਹੋ ਇੱਕ ਇੱਕ ਚੰਗੇ ਥਾਂ ਲੱਗ ਸਕੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਅੱਗੇ ਬਾਜੀ ਦੱਸ ਦੋ ਕਿਹੜਾ ਪਿੰਡ ਜੇ ਤੇ ਇੱਥੇ ਜਿਹੜਾ ਟੈਂਕੀ ਦਾ ਕੀ ਝਗਾ ਹੋਇਆ ਵਾ ਮਸਲਾ ਚੱਲ ਰਿਹਾ ਜੀ ਸਾਡਾ ਪਿੰਡ ਜੀ ਪੂਰਾ ਰਹੀਆਂ ਮੈਂ ਪੰਚਾਇਤ ਮੈਂਬਰ ਸਰਦਾਰ ਰਸਪਾਲ ਸਿੰਘ ਜੀ ਸਾਡੀ ਪੂਰੀ ਪੰਚਾਇਤ ਖੋਤੀ ਆ ਤੇ ਸਾਡੇ ਸਰਪੰਚ ਸਾਹਿਬ ਨੇ ਇਹ ਸਾਡੇ ਮੈਂਬਰ ਸਾਹਿਬ ਇਹ ਮੈਂਬਰ ਸਾਹਿਬ ਨੇ ਸਾਡੇ ਪਿਛੇ ਨੱਦਰਣ ਵਾਸੀ ਇਹ ਬੇਨਤੀ ਹੈ ਜੀ ਕਿ ਜਿਹੜਾ ਇਹ ਠੇਕੇਦਾਰ ਜਿਹੜਾ ਇਹ ਕੰਮ ਕਰਕੇ ਗਿਆ ਸੀ ਪਿੰਡ ਦੇ ਵਿੱਚ ਪੂਰਾ ਟੈਂਕੀ ਦਾ ਕੰਮ ਜਿੰਨਾ ਵੀ ਸਾਰੀ ਦਾ ਕੰਮ ਕੀਤਾ ਇਹ ਇਹ ਪ੍ਰਸ਼ਾਸਨ ਨੂੰ ਇਹਦੇ ਬਾਰੇ ਬੇਨਤੀ ਕਰਨੀ ਚਾਹੁੰਦੇ ਆ ਕਿ ਇਹਨੇ ਬਹੁਤ ਘਟੀਆ ਕਿਸਮ ਦਾ ਮਟੀਰੀਅਲ ਤੁਹਾਨੂੰ ਪਹਿਲਾਂ ਦਿਖਾ ਦਿੱਤਾ ਸਾਰਾ ਫੋਟੋ ਦੇ ਵਿੱਚ ਵੀ ਬਹੁਤ ਘਟੀਆ ਕਿਸਮ ਦਾ ਮਟੀਰੀਅਲ ਜਿਹੜਾ ਲਾਇਆ ਵਾ ਤੇ ਅਸੀਂ ਇਹਨਾਂ ਨੂੰ ਬੇਨਤੀ ਕੀਤੀ ਸੀ ਕਿ ਜਿਹੜੀ ਇਹ ਫੈਂਸਿੰਗ ਜਿਹੜੀ ਚਾਰ ਸ਼ਰੇ ਲਾਉਣ ਲੱਗਾ ਤਾਂ ਸਾਡੇ ਸਰਪੰਚ ਸਾਹਿਬ ਨੇ ਉਹਨੂੰ ਆ ਕੇ ਰੋਕਿਆ ਕਿ ਕਿਉਂ ਉੱਥੇ ਇੱਕ ਕੌੜਾ ਕੱਢਿਆ ਜਿਹੜਾ ਸਕੂਲ ਦਾ ਉਹੋ ਝਾ ਕੇ ਇੱਥੇ ਨੇ ਆਪਣੀ ਇਸਤੇਮਾਲ ਕੀਤੀ ਆ ਤੇ ਜਿਹੜੇ ਚਾਰជ្រਵੇ ਫੈਂਸਿੰਗ ਦੇ ਜਿਹੜੇ ਕੋਰਨਰ ਜਿਹੜੇ ਲੱਗੇ ਨੇ ਉਹਦੇ ਵਿੱਚ ਜਿਹੜੇ ਐਂਗਲ ਲਾਏ ਨੇ ਉਹ ਵੀ ਸਾਡੇ ਸਕੂਲ ਦੇ ਐਂਗਲ ਚੁੱਕ ਕੇ ਇੱਥੋਂ ਲਾਤੇ ਨੇ ਆਪਣੇ ਕੋਲੋਂ ਇਹਨੇ ਕੋਈ ਮਟੀਰੀਅਲ ਨਹੀਂ ਲੱਗਾਇਆ ਜੀ ਇਹ ਅਸੀਂ ਇਹਨਾਂ ਨੂੰ ਆਖਿਆ ਕਿ ਜਿਹੜਾ ਟੈਂਕੀ ਦਾ ਜਿਹੜਾ ਮਟੀਰੀਅਲ ਆ ਜਿਹੜਾ ਤੁਹਾਨੂੰ ਪਿੱਛੋਂ ਜਿਹੜਾ 26 ਲੱਖ ਦਾ ਟੈਂਡਰ ਜਿਹੜਾ ਤੁਸੀਂ ਭਰਿਆ ਵਾ ਉਹ ਤੁਸੀਂ ਕਿਉਂ ਨਹੀਂ ਆ ਕੇ ਇਹਨੂੰ ਸਹੀ ਤਰੀਕੇ ਨਾਲ ਸੀਮੈਂਟ ਭਰ ਕੇ ਤੇ ਚਾਰជ្រਵੇ ਇਹਦੀ ਜਿਹੜੀ ਕੰਡੇ ਵਾਲੀ ਤਾਰ ਉਹ ਕਿਉਂ ਲਾ ਕੇ ਤੁਸੀਂ ਫਿਟਿੰਗ ਨਹੀਂ ਕਰਦੇ ਜਾਂਦਾ ਕਿ ਮੈਨੂੰ ਕੁਝ ਨਹੀਂ ਕਹਿਣਾ ਤੁਸੀਂ ਜੋ ਕਰਨਾ ਕਰ ਲਓ ਇਹੋ ਕੁਝ ਹੋਣਾ ਜੇ ਕਰੋਨਾ ਤੇ ਕਰਵਾ ਲਓ ਜੇ ਨਹੀਂ ਕਰੋਨਾ ਤੇ ਨਾ ਕਰੋ ਕਲ ਦਾ ਸਮਾਨ ਆਪਣਾ ਸਾਰਾ ਹੀ ਚੁੱਕ ਇਥੋਂ ਚਲੇਗਾ ਸਰ ਸਾਡੇ ਇਨੇ ਸਰਪੰਚ ਸਾਹਿਬ ਦੇ ਕਹਿਣ ਤੇ ਇੰਨੀ ਗੱਲ ਕਹੀ ਹੈ ਕਿ ਤੂੰ ਇਹ ਜਿਹੜਾ ਕੰਮ ਸਹੀ ਤਰੀਕੇ ਨਾਲ ਕਰ ਸਹੀ ਮਟੀਰੀਅਲ ਲਾ ਜਿਹੜਾ ਇਹ ਟੈਂਕੀ ਦਾ ਜਿਹੜਾ ਕੰਮ ਕੀਤਾ ਉਹ ਪਿੱਛੋਂ ਅਫੀਸਰ ਹੁੰਦੇ ਸੀਗੇ ਤਾਂ ਉਹਨਾਂ ਨੇ ਆਪਣੇ ਹਿਸਾਬ ਨਾਲ ਇੰਜੀਨੀਅਰਿੰਗ ਬਾਰੇ ਨਿਕਰਾਇਆ ਉਦੋਂ ਸਾਡੀ ਕੋਈ ਦਖਲਦਾਰੀ ਨਹੀਂ ਪਰ ਜਿਹੜਾ ਹੁਣ ਸਾਡੀਆਂ ਜਿਹੜੀਆਂ ਪਿੰਡ ਦੇ ਵਿੱਚ ਪਾਈਪਾਂ ਪਾਈਆਂ ਨੂੰ ਉਹ ਵੀ ਇਹਨੇ ਬਹੁਤ ਘਟੀਆ ਕਿਸਮ ਦੀਆਂ ਪਾਈਆਂ ਨੇ ਅਸੀਂ ਟੂਟੀਆਂ ਵੀ ਬਹੁਤ ਘਟੀਆ ਕਿਸਮ ਦੀਆਂ ਨੇ ਤੇ ਜਿਹੜੀਆਂ ਇਹਨੇ ਜਿਹੜੀਆਂ ਪਾਈਪਾਂ ਲਾਈਆਂ ਨੇ ਉਥੇ ਜੀਆਈ ਪਾਈਪ ਲੱਗਣੀ ਸੀ ਤਾਂ ਪਲਾਸਟਿਕ ਦੀ ਪਾਈਪ ਉਥ ਉਹ ਤੋਂ ਟਕਾਤੀਆਂ ਸਾਰੀਆਂ ਉਹਦੀ ਇਨਕੁਆਰੀ ਕੀਤੀ ਜਾਵੇ ਅਸੀਂ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਨੂੰ ਕਿ ਇਹ ਜੋ ਜਿੰਨਾ ਵੀ ਅਫਸਰਾਂ ਨੇ ਇਹਨੂੰ ਟੈਂਡਰ ਦਿੱਤਾ ਵਾ ਅਸੀਂ ਪ੍ਰਸ਼ਾਸਨ ਦੇ ਇੱਕ ਬੇਨਤੀ ਕਰਦੇ ਹਾਂ ਕਿ ਜਿਨ੍ਹਾਂ ਨੇ ਇਹਨੂੰ ਅਫਸਰਾਂ ਨੇ ਟੈਂਡਰ ਦਿੱਤਾ ਵਾ ਜਿਹੜੇ ਇਹਦੇ ਬਿੱਲ ਪਾਸ ਕਰਦੇ ਨੇ ਇਹਦੀ ਇਨਕੁਆਰੀ ਕੀਤੀ ਜਾਵੇ ਇਹ 26 ਲੱਖ ਦਾ ਟੈਂਡਰ ਜਿਹੜਾ ਕਿ ਇਹਦੀ ਸਾਰੀ 26 ਲੱਖ 10000 ਰੁਪਏ ਦਾ ਟੈਂਡਰ ਇਹਦੀ ਸਾਰੀ ਛਾਣਬੀਨ ਕਰਕੇ ਇਹ ਸਾਰਾ ਕੰਮ ਤਸੱਲੀ ਭਖ ਸਾਡਾ ਕਰਵਾਇਆ ਜਾ ਜੋ ਉੱਪਰੋਂ ਸਰਕਾਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੋ ਇਹਨਾਂ ਪੈਸਾ ਦੇ ਰਿਹਾ 26 ਲੱਖ ਇੱਕ ਪਿੰਡ ਪੂਰੋਵਾਲ ਰਾਇਆਂ ਨੂੰ ਟੈਂਕੀ ਵਾਸਤੇ ਉਹਨਾਂ ਨੇ ਕਹਿੰਦੇ ਬੈਲ ਜੂ ਰਾਨੇ ਲਿਆਕ ਦਿੱਤਾ ਸਮੇਂ ਇੱਥੇ ਇਹ ਜਿਹੜਾ 26 ਲੱਖ ਦੀ ਦੁਰਵਰਤੋਂ ਕੀਤੀ ਗਈ ਆ ਅੰਦਰ ਵੀ ਤੁਹਾਨੂੰ ਦਿਖਾਉਂਦੇ ਆ ਬਾਅਦ ਵਿੱਚ ਜਿਹੜੀ ਅੰਦਰ ਸਟਾਰਟਰ ਦੀ ਜਿਹੜੇ ਨੇ ਇੱਕ ਪੁਰਜਾ ਕੰਨ ਡਾਇਰੈਕਟ ਮੋਟਰ ਚਲਾ ਕੇ ਜਿਹੜਾ ਇੱਥੇ ਮੁਲਾਜ਼ਮ ਲੱਗਾ ਸਪਲਾਈ ਵਾਲਾ ਉਹਨੇ ਡਾਇਰੈਕਟ ਮੋਟਰ ਚਲਾ ਕੇ ਪੈਨ ਨੂੰ ਸਪਲਾਈ ਦਿੱਤੀ ਹੈ ਜੀ ਉਹ ਮੋਟਰ ਥੜ ਗਈ ਉਹਦੇ ਵਿੱਚ ਵੀ ਇਹਨਾਂ ਪਿੰਡ ਵਾਲਿਆਂ ਵਿਚਾਰਿਆਂ ਨੇ ਪੈਸੇ ਇਕੱਠੇ ਕਰਕੇ ਤਾਂ ਸਾਰੀ ਮੋਟਰ ਚਲਾਈ ਤੇ ਜਿਹੜਾ ਕਿ ਇਹਨੂੰ ਉਹ ਬੇਨਤੀ ਵਾਰ-ਵਾਰ ਕਰ ਰਹੇ ਆ ਕਿ ਆ ਕੇ ਪੁਰਜਾ ਪਾਜਾ ਇਹਨੇ ਅਜੇ ਤੱਕ ਕੋਈ ਪੁਰਜਾ ਨਹੀਂ ਪਾਇਆ ਕੋਈ ਵੀ ਤੇ ਹੁਣ ਵੀ ਮੋਟਰ ਡਾਇਰੈਕਟ ਚੱਲਣ ਈ ਆ ਦੂਸਰੀ ਗੱਲ ਸਾਡੀ ਇਹ ਕਿ ਜਿਹੜਾ ਪਾਣੀ ਸ਼ੁੱਧ ਦੇਣ ਵਾਸਤੇ ਪਿੰਡ ਨੂੰ ਉੱਤੇ ਟੈਂਕੀ ਬੰਦੀ ਆ ਟੈਂਕੀ 'ਚ ਜਾਲਾ ਹੀ ਪੈਦਾ ਕੀੜੇ ਮਕੌੜੇ ਪੈਂਦੇ ਨੇ ਇੱਕ ਜਿਹੜੀ ਦਵਾਈ ਸਪਲਾਈ ਹੁੰਦੀ ਹੈ ਵਿੱਚ ਉਹਦੇ ਉਹਦਾ ਇਹਨੇ ਅਜੇ ਤੱਕ ਪੁਆਇੰਟ ਨਹੀਂ ਰੱਖਿਆ ਪੁਆਇੰਟ ਰੱਖ ਕੇ ਇਹਨੂੰ ਕਿੰਨੀ ਵਾਰੀ ਅਸੀਂ ਬੇਨਤੀ ਕੀਤੀ ਆ ਕਿ ਜਿਹੜੀ ਦਵਾਈ ਹੈ ਪਹਿਲਾਂ ਉਹ ਚ ਪਾ ਤੇ ਫ ਉਹੀ ਜੋ ਕਰਨਾ ਕਰ ਲੋ ਇਹਦੀ ਪਤਾ ਨਹੀਂ ਕਿਹੜੇ ਅਫਸਰਾਂ ਨਾਲ ਸੈਟਿੰਗ ਆ ਸਾਡੀ ਨਹੀਂ ਇਹ ਸੁਣਦਾ ਅਸੀਂ ਪ੍ਰਸ਼ਾਸਨ ਕੋਲੇ ਬੇਨਤੀ ਕਰਦੇ ਆ ਜੇ ਪ੍ਰਸ਼ਾਸਨ ਨੇ ਅਫਸਰਾਂ ਨੇ ਸਾਡੀ ਬੇਨਤੀ ਨਾ ਸੁਣੀ ਅਸੀਂ ਚੈਲੰਜ ਵੀ ਕਰਦੇ ਆ ਇਹ ਪੰਚਾਇਤ ਪੂਰੋਲ ਰਾਈਆਂ ਦੀ ਕਿ ਜੇ ਅਫਸਰਾਂ ਜਿਹੜੇ ਦੇ ਟੈਂਡਰ ਪਾਸ ਕਰਕੇ ਜਿਹੜੇ ਦੇ ਬਿੱਲ ਪਾਸ ਕਰਦੇ ਨੇ ਠੇਕੇਦਾਰ ਦੇ ਜੇ ਨਾ ਕੀਤੇ ਤਾਂ ਅਸੀਂ ਆਰਟੀਪਾਟ ਸਾਰੀ ਇਹਦੀ ਇਨਕੁਆਇਰੀ ਕਰਵਾਵਾਂਗੇ ਦੀ ਇਹ ਕਰਕੇ ਤੁਹਾਨੂੰ ਬੇਨਤੀ ਆ ਕਿ ਇਹ ਸਾਰੀ ਛਾਂਬਿੰਦ ਕਰਕੇ ਇਹ ਕੰਮ ਵਧੀਆ ਤਰੀਕੇ ਨਾਲ ਕਰਵਾਇਆ ਜਾਵੇ ਤਾਂ ਜੋ ਇਹ ਸਾਰੀ ਟੈਂਕੀ ਦੀ ਸੇਫਟੀ ਰਵੇ ਅੰਦਰ ਗੰਦਾ ਬੇਲ ਨਾ ਛੁੱਟਿਆ ਜਾਵੇ ਪਿੰਡ ਦੇ ਵੱਲੋਂ ਕੋਈ ਵੀ ਇਹ ਸਾਫ਼ ਸੁਥਰੀ ਜਗ੍ਹਾ ਰਵੇ ਤਾਂ ਸਾਰੇ ਐਂਗਲ ਤੁਹਾਨੂੰ ਘਟਿਆ ਕਿਸਮ ਦਾ ਮਟੀਰੀਅਲ ਜਿਹੜਾ ਲਾਇਆ ਵਾ ਤਾਂ ਸਾਰੇ ਐਂਗਲ ਮਿੱਟੀ ਦੇ ਵਿੱਚ ਤੁਹਾਨੂੰ ਪਹਿਲਾਂ ਵੀ ਫੋਟੋ ਦੇ ਵਿੱਚ ਵੀਡੀਓ ਦੇ ਦਿਖਾਤੇ ਨੇ ਐਂਗਲ ਵੀ ਪੰਚਾਇਤ ਐਂਗਲ ਵੀ ਪੰਚਾਇਤ ਦੇ ਤੇ ਉਸੇ ਤਰ੍ਹਾਂ ਮਿੱਟੀ ਦੇ ਵਿੱਚ ਰੱਖ ਕੇ 6-6 ਇੰਚ ਗੱਡ ਕੇ ਉੱਤੇ ਲਾਉਣਾ ਸ਼ੁਰੂ ਕੀਤਾ ਤੇ ਪਰ ਕੱਲ੍ਹ ਦਿਨ ਨੂੰ ਗੱਲ ਆਖੀ ਤਾਂ ਕੱਲ੍ਹ ਦਾ ਇਹ ਦੌੜ ਗਿਆ ਵੇ ਇਸ ਕਰਕੇ ਪ੍ਰਸ਼ਾਸਨ ਤੋਂ ਬੇਨਤੀ ਕਰਦੇ ਹਾਂ ਇਹਦੇ ਤੇ ਕਾਰਵਾਈ ਕੀਤੀ ਜਾਵੇ ਜਾਂ ਨੂੰ ਸਮਝਾਇਆ ਜਾਵੇ ਇਹ ਸਮਾਨ ਕੱਲ੍ਹ ਦਾ ਚੁਪੇਥੋਂ ਚਲਾ ਗਿਆ ਤੇ ਇਸ ਕਰਕੇ ਇਹ ਆ ਕੇ ਸਾਡਾ ਜਿੰਨਾ ਵੀ ਕੰਮ 26 ਲੱਖ ਰੁਪਏ ਦਾ ਇਹਦੀ ਛਾਂਪੀਨ ਕਰਕੇ ਇਨਕੁਆਰੀ ਕੀਤੀ ਜਾਵੇ ਕਿ ਇਹ ਪੈਸਾ ਲੱਗਾ ਕਿੱਥੇ ਆ ਇਹਨਾਂ ਘਟਿਆ ਤੁਸੀਂ ਦਾ ਮੀਰਲ ਤੋਂ ਤੁਹਾਨੂੰ ਅੰਦਰ ਜਾ ਕੇ ਵੇਖ ਦਿਖਾ ਦਿੰਦੇ ਆ ਜਿਹੜਾ ਸਾਡਾ ਫਰਸ਼ ਪੈਣ ਵਾਲਾ ਰੰਗ ਕਾਲੀ ਹੋਣ ਵਾਲੀ ਆ ਉਹ ਵੀ ਤੁਹਾਨੂੰ ਦਿਖਾਣੇ ਕੋਈ ਕੁਝ ਨਹੀਂ ਕੀਤਾ ਕੰਮ ਇਹਨੇ ਸਿਰਫ ਇੱਕ ਟੈਂਕੀ ਬਣਾ ਕੇ ਚਲਾ ਗਿਆ ਬਾਕੀ ਸਾਰੇ ਕੰਮ ਸਾਡੇ ਦਾ ਹਾਲਾ ਉਹ ਜੀ ਆਹ ਟਰਾਂਸਫਰ ਦੇ ਜਿਹੜੀ ਡਰੈਕਟ ਮੋਟਰ ਸਾਡੇ ਪਿੰਡ ਚੱਲਣ ਰਹੀ ਹੈ ਜੇ ਅੱਜ ਸਪਲਾਈ ਸਾਡੇ ਪਿੰਡ ਦੀ ਬੰਦ ਹੋ ਜੇ ਤੇ ਫਿਰ ਇਹ ਪਾਣੀ ਦੀ ਸਪਲਾਈ ਅਸੀਂ ਪਿੰਡ ਨੂੰ ਕਿੱਥੋਂ ਦੇਣੀ ਆ ਇਹ ਠੇਕੇਦਾਰ ਤੇ ਸਾਰਾ ਮਟੀਰੀਅਲ ਸਾਰਾ ਠੇਕੇਦਾਰ ਦੇ ਤਾਂ ਸਾਰਾ ਇਹ ਅੰਦਰ ਕਮਰਾ ਵੀ ਰਿਪੇਅਰ ਦਾ ਪਲਸਟਰ ਦਾ ਉਤਰੋ ਹੱਥ ਦੇਖ ਲਓ ਇਹ ਸਾਰੇ ਕੰਮ ਸਾਡਾ ਛੱਡ ਕੇ ਵਿੱਚ ਚਲਾ ਗਿਆ ਸਿਰਫ ਇੰਨਾ ਹੀ ਕਹਿਣ ਦੇ ਬਾਵਜੂਦ ਕਿ ਇਹ ਕੰਮ ਠੀਕ ਤਰੀਕੇ ਨਾਲ ਕਰ ਸਹੀ ਮਟੀਰੀਅਲ ਆ ਕੰਮ ਠੀਕ ਤਰੀਕੇ ਨਾਲ ਕਰ ਤੇ ਇੰਨਾ ਹੀ ਇਹਨੇ ਗੁੱਸਾ ਕੀਤਾ ਪਤਾ ਨਹੀਂ ਇਹਦੇ ਕਿਹੜੇ ਆਫਰਾਂ ਉੱਤੇ ਸੈਟਿੰਗ ਆ ਸਾਡੀਆਂ ਨੇ ਪੰਚਾਇਤ ਦੀ ਕੋਈ ਪ੍ਰਵਾਨਗੀ ਕੀਤੀ ਨਾ ਇਹਨੇ ਪਿੰਡ ਦੀ ਪ੍ਰਵਾਨਗੀ ਕੀਤੀ ਹੈ ਜੀ ਤੇ ਸਾਰੇ ਕੰਮ ਛੱਡ ਕੇ ਚਲਾ ਗਿਆ ਤੇ ਇਸ ਕਰਕੇ ਇਹਦੇ ਤੇ ਪੂਰਾ ਸਿਕੰਜਾ ਕੱਸਿਆ ਜਾਵੇ ਇਹ ਜੋ ਠੇਕੇਦਾਰ ਨੂੰ ਗਾਹਾਂ ਤੋਂ ਅਸੀਂ ਬੇਨਤੀ ਕਰਨਾ ਕਿ ਇਹ ਜਿਹੜਾ ਇਦਾਂ ਦਾ ਹੱਕ ਮੰਡੀ ਠੇਕੇਦਾਰ ਇਹਨੂੰ ਟੈਂਡਰ ਨਾ ਦਿੱਤਾ ਮੇਰਾ ਨਾਮ ਜੀ ਇਸਾਹਿਲ ਹੈ ਮੈਂ ਇਸ ਟਾਈਮ ਐਸਟੀਓ ਵਰਡਸਪਲੇ ਇੰਸਟਾਲੇਸ਼ਨ ਕੋਲ ਦਾਸਪੁਰਚਾ ਜੀ ਬਾਕੀ ਜਿਹੜੀ ਤੁਸੀਂ ਗੱਲ ਕਰ ਰਹੇ ਪੁਰਾ ਪੁਰਾ ਵੱਲ ਰਹੀਆਂ ਦੀ ਉਹ ਸੰਬੰਧੀ ਮੈਨੂੰ ਕੰਪਲੇਂਟ ਤੁਹਾਡੇ ਥਰੂ ਹੀ ਮਿਲੀ ਹੈ ਇਸ ਕੰਪਲੇਂਟ ਨੂੰ ਮੈਂ ਚੰਗੀ ਤਰ੍ਹਾਂ ਵਾਚਾਂਗਾ ਜੀ ਚੈੱਕ ਕਰਵਾਵਾਂਗਾ ਕੀ ਕੀ ਕੰਮ ਹੋਇਆ ਜੇ ਇਹਦੇ ਵਿੱਚ ठेकेदार ਦੋਸ਼ੀ ਪਾਇਆ ਜਾਂਦਾ ਉਹਦੇ ਖਿਲਾਫ ਕਾਰਵਾਈ ਕੀਤੀ ਜਾਏਗੀ ਜੇ ਕੰਮ ਕਹਿ ਰਿਹਾ ਕਹਿ ਗਿਆ ਹੈ ਕਿ ਘਟੀਆ ਕੁਆਲਿਟੀ ਦਾ ਕੀਤਾ ਗਿਆ ਤੇ ਉਹਨੂੰ ਸੁਧਾਰਿਆ ਜਾਏਗਾ ਨਾਲ ਜੋ ਵੀ ਆ ਸਾਰਾ ਕੀਤਾ ਜਾਏਗਾ ਜੋ ਕੰਮ ਅਲਾਟਮੈਂਟ ਦੇ ਹਿਸਾਬ ਨਾਲ ਜੋ ਸਰਕਾਰ ਦੇ ਨਿਯਮ ਨੇ ਜੋ ਸਪੈਸੀਫਿਕੇਸ਼ਨ ਨੇ ਉਹਦੇ ਬਿਹਾਫ ਤੇ ਹੀ ਕੰਮ ਕੀਤਾ ਜਾਏਗਾ ਤਦ ਤੱਕ ਠੇਕੇਦਾਰ ਨੂੰ ਕੋਈ ਪੇਮੈਂਟ ਵੀ ਨਹੀਂ ਕੀਤੀ ਜਾਏਗੀ